ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸਾਬਤ ਹਰੀ ਮੂੰਗੀ ਦੀ ਦਾਲ। ਛਿਲਕੇ ਵਾਲੀ ਦਾਲ ਹੁੰਦੀ ਹੈ ਜਿਹੜੀ, ਇਹ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਪ੍ਰੋਟੀਨ ਇਹਦੇ ਵਿੱਚ, ਫਾਈਬਰ ਬਹੁਤ ਹੁੰਦੇ ਆ, ਮਿਨਰਲਸ ਪਾਏ ਜਾਂਦੇ ਆ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਦਾਲ ਬਣਾਉਣਾ ਸ਼ੁਰੂ ਕਰਦੇ ਹਾਂ। ਮੂੰਗੀ ਦੀ ਦਾਲ ਬਣਾਉਣ ਲਈ ਮੈਂ ਇੱਥੇ ਇੱਕ ਕੱਪ ਮੂੰਗੀ ਦੀ ਦਾਲ ਲਈ ਸੀਗੀ ਤੇ ਇਹਨੂੰ ਤਿੰਨ ਤੋਂ ਚਾਰ ਘੰਟੇ ਪਹਿਲਾਂ ਭਿਓ ਕੇ ਰੱਖ ਦਿਆ ਸੀਗਾ। ਇਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਂਦੀ ਆ। ਕੋਈ ਵੀ ਤੁਸੀਂ ਛਿਲਕੇ ਵਾਲੀ ਦਾਲ ਬਣਾ ਰਹੇ ਹੋ, ਉਹਨੂੰ ਤਿੰਨ ਚਾਰ ਘੰਟੇ ਪਹਿਲਾਂ ਭਿਓ ਕੇ ਰੱਖੋਗੇ ਤਾਂ ਤੁਹਾਡੀ ਦਾਲ ਹੈ ਚੰਗੀ ਤਰ੍ਹਾਂ ਫੁੱਲੂਗੀ ਵੀ ਤੇ ਬਣਨ ਵਿੱਚ ਟਾਈਮ ਨਹੀਂ ਲੱਗੂਗਾ। ਇਹਦਾ ਮੈਂ ਪਹਿਲਾਂ ਵਾਲੇ ਪਾਣੀ ਉਤਾਰ ਦਿਆ ਸੀ ਤੇ ਫਰੈਸ਼ ਪਾਣੀ ਪਾਇਆ ਇਹਦੇ ਵਿੱਚ। ਹੁਣ ਦੋ ਕੱਪ ਪਾਣੀ ਪਾਇਆ ਮੈਂ। ਇਹਨੂੰ ਹੁਣ ਪ੍ਰੈਸ਼ਰ ਕੁੱਕਰ ਵਿੱਚ ਪਾ ਦੇਵਾਂਗੇ ਅਸੀਂ। ਇੱਕ ਕੱਪ ਮੂੰਗੀ ਦੀ ਦਾਲ ਵਿੱਚ ਅਸੀਂ ਚਾਰ ਕੱਪ ਪਾਣੀ ਦੇ ਪਾਵਾਂਗੇ। ਪਾਣੀ ਅਸੀਂ ਅਜੇ ਜ਼ਿਆਦਾ ਨਹੀਂ ਪਾਣਾ ਹੈਗਾ। ਦੋ ਕੱਪ ਮੈਂ ਪਹਿਲਾਂ ਪਾਏ ਸੀ ਤੇ ਦੋ ਕੱਪ ਹੁਣ ਐਡ ਕੀਤੇ ਆ। ਜੇ ਸਾਨੂੰ ਲੋੜ ਹੋਊਗੀ, ਅਸੀਂ ਬਾਅਦ ਵਿੱਚ ਐਡ ਕਰ ਸਕਦੇ ਹਾਂ। ਇੱਕ ਚਮਚ ਪਾਵਾਂਗੇ ਨਮਕ, ਚਮਚ ਦਾ ਚੌਥਾ ਹਿੱਸਾ ਹਲਦੀ ਹਲਦੀ ਪਾਊਡਰ ਦਾ ਪਾਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ। ਮੈਂ ਬਰੀਕ ਪੀਸ ਕੇ ਲਈਆਂ, ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਦੋ ਚਮਚ ਇਹਦੇ ਵਿੱਚ ਅਸੀਂ ਦੇਸੀ ਘਿਓ ਦੇ ਪਾਵਾਂਗੇ। ਤੁਸੀਂ ਇੱਥੇ ਰਿਫਾਈਨਡ ਆਇਲ ਜਾਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹਦਾ ਹੁਣ ਢੱਕਣ ਬੰਦ ਕਰਕੇ ਇਹਨੂੰ ਚਾਰ ਵਿਸਲ ਲਗਵਾ ਲੈਣੀ ਹੈ। ਚਾਰ ਵਿਸਲ ਲਗਾਉਣ ਤੋਂ ਬਾਅਦ ਇਹਨਾਂ ਨੂੰ ਪੰਜ ਮਿੰਟ ਲਈ ਅਸੀਂ ਸਲੋ ਗੈਸ ਤੇ ਪਕਾ ਲਵਾਂਗੇ ਦਾਲ ਨੂੰ। ਉਹ ਤੋਂ ਬਾਅਦ ਇਹਨੂੰ ਠੰਡਾ ਹੋਣ ਤੋਂ ਬਾਅਦ ਹੀ ਅਸੀਂ ਪ੍ਰੈਸ਼ਰ ਕੁੱਕਰ ਦਾ ਢੱਕਣ ਖੋਲ੍ਹਣਾ ਆ, ਪਹਿਲਾਂ ਨਹੀਂ ਖੋਲ੍ਹਣਾ, ਜਦੋਂ ਤੱਕ ਇਹਦੀ ਸਾਰੀ ਸਟੀਮ ਨਿਕਲ ਨਾ ਜਾਵੇ। ਜਦੋਂ ਤੱਕ ਪੂਰਾ ਠੰਡਾ ਹੋ ਜਾਊਗਾ ਵਿਸਲ ਲੱਗਣ ਤੋਂ ਬਾਅਦ, ਉਹ ਤੋਂ ਬਾਅਦ ਹੀ ਇਹਨੂੰ ਖੋਲ੍ਹ ਕੇ ਦਾਲ ਚੈੱਕ ਕਰਨੀ ਆ ਅਸੀਂ। ਤੁਸੀਂ ਆਪਣੇ ਕੁੱਕਰ ਦੇ ਅਕੋਰਡਿੰਗ ਇਹਨੂੰ ਵਿਸਲ ਲਗਵਾ ਸਕਦੇ ਹੋ। ਉਦੋਂ ਤੱਕ ਅਸੀਂ ਇਹਦਾ ਤੜਕਾ ਤਿਆਰ ਕਰਦੇ ਹਾਂ। ਇੱਕ ਪੈਨ ਵਿੱਚ ਪਾਵਾਂਗੇ ਅਸੀਂ ਦੋ ਚਮਚ ਦੇਸੀ ਘਿਓ ਦੇ ਪਾਏ ਆ ਮੈਂ। ਤੁਸੀਂ ਇੱਥੇ ਰਿਫਾਈਨਡ ਆਇਲ ਜਾਂ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ, ਪਰ ਦੇਸੀ ਘਿਓ ਨਾਲ ਜਿਹੜਾ ਫਲੇਵਰ ਵਧੀਆ ਆਉਂਦਾ ਦਾਲ ਵਿੱਚ। ਥੋੜ੍ਹੇ ਜਿਹੇ ਖੜੇ ਮਸਾਲੇ ਪਾਵਾਂਗੇ, ਇੱਕ ਚਮਚ ਜੀਰਾ, ਇੱਕ ਤੇਜ ਪੱਤਾ, ਤਿੰਨ ਤੋਂ ਚਾਰ ਲੌਂਗ ਤੇ ਤਿੰਨ ਤੋਂ ਚਾਰ ਕਾਲੀਆਂ ਮਿਰਚਾਂ ਪਾਈਆਂ ਮੈਂ। ਇਹਨਾਂ ਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਦਾਲ ਵਿੱਚ। ਤੁਸੀਂ ਜੇ ਕੋਈ ਇਹਨਾਂ ਵਿੱਚ ਤੋਂ ਚੀਜ਼ ਸਕਿਪ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਥੋੜ੍ਹੀ ਜਿਹੀ ਇਹਦੇ ਵਿੱਚ ਹਿੰਗ ਪਾਵਾਂਗੇ। ਹਿੰਗ ਪਾਉਣ ਨਾਲ ਟੇਸਟ ਵੀ ਵਧੀਆ ਆਉਂਦਾ ਦਾਲ ਨਾਲ ਤੇ ਜਦੋਂ ਅਸੀਂ ਦਾਲ ਖਾਂਦੇ ਆ, ਸਾਡੇ ਪੇਟ ਵਿੱਚ ਗੈਸ ਵਗੈਰਾ ਨਹੀਂ ਬਣਦੀ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਦੇ ਵਿੱਚ ਪਾਵਾਂਗੇ ਇੱਕ ਇੰਚ ਅਦਰਕ ਦਾ ਟੁਕੜਾ ਤੇ ਚਾਰ ਤੋਂ ਪੰਜ ਲਸਣ ਦੀਆਂ ਕਲੀਆਂ ਨੂੰ ਬਰੀਕ ਕੁੱਟ ਕੇ ਲਿਆ ਮੈਂ। ਤੁਸੀਂ ਬਰੀਕ ਕੱਟ ਕੇ ਵੀ ਲੈ ਸਕਦੇ ਹੋ, ਪਰ ਮੈਨੂੰ ਕੁੱਟਣ ਕੁੱਟ ਕੇ ਪਾਉਣਾ ਆਸਾਨ ਲੱਗਦਾ ਕੱਟਣ ਨਾਲੋਂ। ਮੈਂ ਇਸ ਕਰਕੇ ਹਰ ਸਬਜ਼ੀ ਵਿੱਚ ਇਹਨਾਂ ਨੂੰ ਥੋੜ੍ਹਾ ਜਿਹਾ ਕੁੱਟ ਕੇ ਹੀ ਪਾਉਂਦੀ ਹੁੰਦੀ ਹਾਂ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ ਆ ਤਾਂ ਕਿ ਇਹਨਾਂ ਦਾ ਕੱਚਾ ਫਲੇਵਰ ਦਾਲ ਵਿੱਚ ਤੋਂ ਨਾ ਆਵੇ। ਚੰਗੀ ਤਰ੍ਹਾਂ ਇਹਨਾਂ ਨੂੰ ਬਰਾਊਨ ਕਰ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਲਸਣ ਤੇ ਅਦਰਕ ਬਿਲਕੁਲ ਭੁੰਨ ਚੁੱਕਿਆ, ਤੁਸੀਂ ਦੇਖ ਸਕਦੇ ਹੋ ਬਰਾਊਨ ਹੋ ਚੁੱਕਿਆ ਹੈ। ਇੱਕ ਪਿਆਜ਼ ਲਵਾਂਗੇ, ਪਿਆਜ਼ ਨੂੰ ਅਸੀਂ ਬਰੀਕ ਕੱਟ ਕੇ ਲੈਣਾ ਆ।
ਪਿਆਜ਼ ਨੂੰ ਵੀ ਅਸੀਂ ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋਣ ਤੱਕ ਭੁੰਨ ਲੈਣਾ ਆ। ਜੇ ਤੁਸੀਂ ਦੇਸੀ ਘਿਓ ਵਿੱਚ ਤੜਕਾ ਲਗਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਦਾਲ ਤਿਆਰ ਹੁੰਦੀ ਹੈ। ਇਹ ਆਪਣੇ ਸਰੀਰ ਲਈ ਵਧੀਆ ਹੁੰਦਾ, ਹੈਲਦੀ ਹੁੰਦਾ ਆ। ਦੇਸੀ ਘਿਓ ਨਾਲ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਦਾਲ ਵਿੱਚ। ਸਾਡਾ ਪਿਆਜ਼ ਵੀ ਭੁੰਨ ਕੇ ਤਿਆਰ ਹੋ ਚੁੱਕਿਆ ਆ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਟਮਾਟਰ। ਟਮਾਟਰਾਂ ਨੂੰ ਮੈਂ ਬਿਲਕੁਲ ਬਰੀਕ ਪੀਸ ਕੇ ਲਿਆ ਆ, ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ ਇਹਨਾਂ ਨੂੰ। ਟਮਾਟਰ ਪਾਉਣ ਨਾਲ ਜਿਹੜਾ ਦਾਲ ਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ ਆ। ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਹੋਰ ਮਸਾਲੇ ਐਡ ਕਰਾਂਗੇ ਟਮਾਟਰ ਪਾ ਕੇ। ਅੱਧਾ ਚਮਚ ਪਾਵਾਂਗੇ ਜੀ ਧਨੀਆ ਪਾਊਡਰ, ਅੱਧਾ ਚਮਚ ਪਾਵਾਂਗੇ ਜੀਰਾ ਪਾਊਡਰ, ਭੁੰਨਿਆ ਹੋਇਆ ਜੀਰਾ ਪਾਊਡਰ ਆ। ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇਹਦੇ ਨਾਲ ਕਲਰ ਵਧੀਆ ਆਉਂਦਾ ਦਾਲ ਦਾ। ਅਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ, ਅੱਧਾ ਚਮਚ ਗਰਮ ਮਸਾਲਾ ਲਿਆ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਟਮਾਟਰ ਅਤੇ ਪਿਆਜ਼ਾਂ ਨਾਲ। ਪੰਜ ਮਿੰਟ ਲਈ ਇਹਨਾਂ ਨੂੰ ਅਸੀਂ ਢੱਕ ਕੇ ਪਕਾ ਲਵਾਂਗੇ ਤਾਂ ਕਿ ਜਦੋਂ ਤੱਕ ਇਹ ਚੰਗੀ ਤਰ੍ਹਾਂ ਫੁੱਲ, ਜਿਹੜੇ ਮਸਾਲੇ ਆ ਉਹ ਜਦੋਂ ਤੱਕ ਅਸੀਂ ਢੱਕ ਕੇ ਪਕਾਉਂਦੇ ਆ ਤਾਂ ਤੇਲ ਛੱਡਣਾ ਸ਼ੁਰੂ ਕਰ ਦਿੰਦੇ ਆ, ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਂਦੇ ਆ। ਅਸੀਂ ਦੋ ਮਿੰਟ ਲਈ ਇਹਨਾਂ ਨੂੰ ਢੱਕ ਕੇ ਪਕਾ ਲਵਾਂਗੇ। ਜਦੋਂ ਤੱਕ ਸਾਡੇ ਮਸਾਲੇ ਤੇਲ ਨਾ ਛੱਡ ਦੇਣ ਉਦੋਂ ਤੱਕ ਅਸੀਂ ਇਹਨਾਂ ਨੂੰ ਪਕਾ ਲੈਣਾ ਆ। ਤੁਸੀਂ ਦੇਖ ਸਕਦੇ ਹੋ ਮਸਾਲਿਆਂ ਨੇ ਤੇਲ ਛੱਡਣਾ ਸ਼ੁਰੂ ਕਰਤਿਆ। ਸਾਡਾ ਮਸਾਲਾ ਪੱਕ ਕੇ ਬਿਲਕੁਲ ਤਿਆਰ ਆ। ਬਿਲਕੁਲ ਵੀ ਇਹਦੇ ਵਿੱਚ ਤੋਂ ਕੱਚਾ ਫਲੇਵਰ ਨਹੀਂ ਆਊਗਾ ਜੇ ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਪਕਾ ਕੇ ਤਾਂ ਦਾਲ ਵਿੱਚ ਪਾਉਂਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ ਦਾਲ ਸਾਡੀ। ਅਸੀਂ ਆਪਣੀ ਦਾਲ ਚੈੱਕ ਕਰ ਲਾਂਗੇ, ਬਿਲਕੁਲ ਸਟੀਮ ਨਿਕਲ ਚੁੱਕੀ ਹੈ, ਕੁੱਕਰ ਬਿਲਕੁਲ ਠੰਡਾ ਹੋ ਚੁੱਕਿਆ ਆ। ਤੁਸੀਂ ਦੇਖ ਸਕਦੇ ਹੋ ਸਾਡੀ ਦਾਲ ਕਿੰਨੀ ਵਧੀਆ ਰਲ ਕੇ ਤਿਆਰ ਹੋਈ ਆ। ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਪਾਣੀ ਹੋਰ ਪਾਵਾਂਗੇ ਬਾਅਦ ਵਿੱਚ, ਥੋੜ੍ਹੀ ਜਿਹੀ ਖੜਮੀ ਆ ਜੇ, ਕਿਉਂਕਿ ਦਾਲ ਹੈ ਜਿਹੜੀ ਚੰਗੀ ਤਰ੍ਹਾਂ ਗਾੜ੍ਹੀ ਵਧੀਆ ਲੱਗਦੀ ਹੈ ਬਣੀ ਹੋਈ। ਇਹਨੂੰ ਥੋੜ੍ਹੀ ਥੋੜ੍ਹੀ ਅਸੀਂ ਮੈਸ਼ ਕਰ ਲਾਂਗੇ ਕੜਛੀ ਨਾਲ। ਪਾਣੀ ਅਸੀਂ ਪਹਿਲਾਂ ਥੋੜ੍ਹਾ ਘੱਟ ਹੀ ਪਾਇਆ ਸੀਗਾ। ਜਿਹੜਾ ਅਸੀਂ ਤੜਕਾ ਤਿਆਰ ਕਰਕੇ ਰੱਖਿਆ ਹੈ ਉਹ ਇਹਦੇ ਵਿੱਚ ਅਸੀਂ ਐਡ ਕਰ ਦਾਂਗੇ। ਲੂਣ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾ ਸਕਦੇ ਹੋ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਵਾਲੀ ਦਾਲ ਹੈ ਜਿਹੜੀ ਹੈਲਦੀ ਵੀ ਹੁੰਦੀ ਹੈ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਜੇ ਤੁਸੀਂ ਡਾਈਟ ਕਰ ਰਹੇ ਹੋ ਤਾਂ ਇਹ ਵਾਲੀ ਦਾਲ ਬਣਾ ਕੇ ਖਾ ਸਕਦੇ ਹੋ। ਇਹਦੇ ਵਿੱਚ ਦੋ ਕੱਪ ਪਾਣੀ ਦੇ ਅਸੀਂ ਹੋਰ ਐਡ ਕਰਾਂਗੇ। ਪਾਣੀ ਨੂੰ ਅਸੀਂ ਗਰਮ ਕਰਕੇ ਐਡ ਕਰਨਾ, ਠੰਡਾ ਪਾਣੀ ਨਹੀਂ ਪਾਉਣਾ, ਨਹੀਂ ਤਾਂ ਦਾਲ ਦਾ ਫਲੇਵਰ ਵਧੀਆ ਨਹੀਂ ਆਊਗਾ ਜੇ ਤੁਸੀਂ ਠੰਡਾ ਪਾਣੀ ਐਡ ਕਰੋਗੇ ਤਾਂ। ਇਹਨੂੰ ਅਸੀਂ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰਕੇ ਹੁਣ ਦੋ ਵਿਸਲ ਹੋਰ ਲਗਵਾ ਲਵਾਂਗੇ ਤਾਂ ਕਿ ਸਾਡੀ ਦਾਲ ਹੈ ਚੰਗੀ ਤਰ੍ਹਾਂ ਮਿਕਸ ਹੋ ਚ ਹੋ ਜਾਵੇ। ਦੋ ਵਿਸਲ ਲਗਵਾ ਲਈਆਂ, ਅਸੀਂ ਚੈੱਕ ਕਰ ਲਾਂਗੇ। ਦੇਖੋ ਕਿੰਨੀ ਵਧੀਆ ਸਾਡੀ ਦਾਲ ਬਣ ਕੇ ਤਿਆਰ ਹੋਈ ਆ। ਕਲਰ ਵੀ ਕਿੰਨਾ ਜ਼ਿਆਦਾ ਵਧੀਆ ਹੈ ਦਾਲ ਦਾ, ਤੁਸੀਂ ਦੇਖ ਸਕਦੇ ਹੋ ਇੱਕਦਮ ਮਿਕਸ ਹੋ ਗਈ ਆ। ਜੇ ਤੁਸੀਂ ਹੋਰ ਪਤਲੀ ਇਹਨੂੰ ਕਰਨਾ ਚਾਹੁੰਦੇ ਹੋ ਤਾਂ ਇੱਕ ਕੱਪ ਪਾਣੀ ਦਾ ਹੋਰ ਗਰਮ ਕਰਕੇ ਇਹਦੇ ਵਿੱਚ ਐਡ ਕਰ ਸਕਦੇ ਹੋ, ਪਰ ਸਾਨੂੰ ਠੀਕ ਲੱਗ ਰਹੀ ਹੈ, ਮੈਨੂੰ ਇੰਨੀ ਗਾੜ੍ਹੀ ਵਧੀਆ ਲੱਗਦੀ ਹੈ ਕਿਉਂਕਿ ਅਸੀਂ ਰੋਟੀ ਨਾਲ ਖਾ ਕੇ ਖਾਂਦੇ ਹਾਂ ਜਦੋਂ, ਫਿਰ ਗਾੜ੍ਹੀ ਵਧੀਆ ਲੱਗਦੀ ਹੈ। ਜੇ ਰਾਈਸ ਨਾਲ ਖਾਂਦੇ ਆ ਤਾਂ ਪਤਲੀ ਲ ਵਧੀਆ ਲੱਗਦੀ ਹੁੰਦੀ ਆ। ਨਾਲ ਹੀ ਇਹਦੇ ਵਿੱਚ ਹਰਾ ਧਨੀਆ ਪਾ ਦੇਵਾਂਗੇ ਕੱਟ ਕੇ, ਜਾਂ ਤੁਸੀਂ ਕਸੂਰੀ ਮੇਥੀ ਵੀ ਇਹਦੇ ਵਿੱਚ ਪਾ ਸਕਦੇ ਹੋ। ਕਸੂਰੀ ਮੇਥੀ ਦਾ ਫਲੇਵਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਦਾਲ ਵਿੱਚ। ਸਾਡੀ ਦਾਲ ਬਣ ਕੇ ਬਿਲਕੁਲ ਤਿਆਰ ਆ। ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਇੱਕਦਮ ਮਿਕਸ ਬਣ ਕੇ ਤਿਆਰ ਹੋਈ ਆ।
ਇਹਨੂੰ ਹੁਣ ਸਰਵ ਕਰ ਲਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤੇ ਨਾਲ ਇਹਦੇ ਉੱਪਰ ਦੇਸੀ ਘਿਓ ਪਾ ਲਵਾਂਗੇ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ। ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।